ਉਧਰੋਂ ਘੁੰਮ ਕੇ ਆਉਂਦੇ ਆਪਾਂ। ਚਲੋ ਠੀਕ ਹੈ। ਸਲਾਹ ਬਦਲ ਗਈ ਫਿਰ, ਲੇਕ ਤੇ ਨਹੀਂ ਜਾਣਾ ਕਹਿੰਦੇ। Welcome ਸਾਰਿਆਂ ਦਾ, ਅਗਲਾ ਵਲੌਗ, ਨਵਾਂ ਦਿਨ, ਨਵੀਂ ਜਗ੍ਹਾ ਜਾ ਰਹੇ ਹਾਂ ਅਸੀਂ, ਪਰ ਐਤਕੀ ਬੰਦੇ ਘੱਟ ਨੇ ਥੋੜ੍ਹੇ ਜਿਹੇ, ਬੰਦੇ ਬੰਦੇ ਹੀ ਜਾ ਰਹੇ ਹਾਂ। ਨਹੀਂ, ਬੰਦੇ ਬੰਦੇ ਕਾ, ਸੌਰੀ, ਗਲਤ ਕਹਿਤਾ, ਇੱਕ ਹੋਰ ਬੰਦਾ ਜਾ ਰਿਹਾ ਸਾਡੇ ਨਾਲ, ਸੁੱਤਾ ਪਿਆ। ਸੋ ਜਾ, ਸੋ ਜਾ, ਉੱਠ ਗਈ ਤੂੰ। ਅਸੀਂ ਅੱਜ ਲੇਕ ਤੇ ਜਾ ਰਹੇ, ਇੱਕ ਹੋਰ ਲੇਕ। ਤੁਸੀਂ ਕਹਿਣਾ ਕਿੰਨੀਆਂ ਕੁ ਲੇਕਾਂ ਸਾਡੇ ਸ਼ਹਿਰ ਕੋਲ, ਬਹੁਤ ਲੇਕਾਂ। ਤੁਹਾਨੂੰ ਇੱਕ ਹੋਰ ਲੇਕ ਦਿਖਾ ਕੇ ਲੈ ਕੇ ਆਉਂਦੇ, ਉਹਦਾ ਨਾਮ ਨਹੀਂ ਦੱਸਣਾ ਕਿਉਂਕਿ ਨਾਮ ਮੈਨੂੰ ਵੀ ਨਹੀਂ ਪਤਾ, ਮੈਂ ਸਰਚ ਕਰਕੇ ਜਾਂਦਾ ਨਹੀਂ ਇੰਨਾ। ਸੋ ਉੱਥੇ ਜਾ ਕੇ ਮਿਲਦੇ ਹਾਂ ਤੁਹਾਨੂੰ। ਓਕੇ। ਵੀਕ ਲਿਆ ਔਖਾ ਹੋ। ਸਲਾਹ ਬਦਲ ਗਈ ਫਿਰ, ਲੇਕ ਤੇ ਨਹੀਂ ਜਾਣਾ ਕਹਿੰਦੇ, ਉਹ ਥੋੜੀ ਦੂਰ ਹੈ, ਟਾਈਮ ਹੋ ਗਿਆ। ਟਾਈਮ ਕਿੰਨਾ ਹੋਇਆ? 7 ਕੁ ਵੱਜ ਗਏ ਨੇ ਸ਼ਾਮ ਦੇ, ਫਿਰ ਲੇਟ ਹੋ ਜਾਂਗੇ, ਅੱਧਾ ਘੰਟੇ ਦੀ ਵਾਟ ਹੈਗੀ ਇੱਥੋਂ। ਅਸੀਂ ਉੱਥੇ ਹੀ ਚੱਲੇ ਹਾਂ ਜਿੱਥੇ ਪਿਛਲੇ ਵਲੋਗ 'ਚ ਮੈਂ ਸੀ, ਉਹੀ ਰਿਵਰ ਕੰਢੇ ਕੈਂਪ ਸਾਈਟ। ਉੱਥੇ ਜਾ ਕੇ ਖਾਣੇ ਪੀਣੇ ਆ, ਫਿਰ ਉਹ ਤੁਹਾਨੂੰ ਦੁਬਾਰਾ ਕੋਈ ਹੋਰ ਸਪੋਟ ਦਿਖਾਉਂਦੇ ਆ ਅੱਜ ਉੱਥੇ। ਪਹੁੰਚ ਗਏ ਆ, ਆਹ ਜਗ੍ਹਾ ਦਾ ਨਾਮ ਆ। ਇੱਧਰ ਹੈਗੇ, ਰਾਈਟ ਸਾਈਡ ਹੈਗੇ 14 ਤੋਂ 27 ਲੈ ਕੇ ਕੈਂਪ ਸਾਈਟ, ਇੱਧਰ ਹੈਗੇ 1 ਤੋਂ 11 ਤੇ 12 ਤੋਂ 13। ਆਹ ਬੰਦਾ ਤੁਸੀਂ ਪਛਾਣ ਲਓ, ਇਹ ਤਾਂ ਤੁਹਾਨੂੰ ਪਤਾ ਹੀ ਹੈ, ਇਹ ਵੀ ਤੁਹਾਨੂੰ ਪਤਾ ਹੀ ਹੈ। ਗੱਡੀ ਖੜੀ।
ਪੁੱਜ ਗਏ ਮੀਕ ਅਸੀਂ ਆਪਣੀ ਡੈਸਟੀਨੇਸ਼ਨ ਤੇ। ਆ ਜਾ। ਅੱਜ ਸਪੋਟ ਹੋਰ ਆ, ਪਰ ਪਿਛਲੇ ਵਲੌਗ 'ਚ ਅਸੀਂ ਜਿੱਥੇ ਸੀਗੇ ਉਹ ਜਮਾਂ ਹੀ ਉਹ ਥੱਲੇ ਸੀ, ਨੀਵੀਂ ਸੀ ਜਗ੍ਹਾ ਰੀਵਰ ਦੇ ਨਾਲ। ਅੱਜ ਰੀਵਰ ਹੈਗੀ ਥੱਲੇ, ਸਾਨੂੰ ਮਾੜਾ ਜਿਹਾ ਉੱਤਰ ਕੇ ਜਾਣਾ ਪੈਣਾ ਇੱਥੋਂ। ਤੇ ਇੱਥੇ ਪਾਣੀ ਥੋੜ੍ਹਾ ਜਿਹਾ ਜ਼ਿਆਦਾ ਤੇਜ਼ ਲੱਗ ਰਿਹਾ, ਚੱਲ ਰਿਹਾ। ਖਾਣ ਪੀਣ ਦਾ ਸਮਾਨ ਲਿਆਏ ਨਾਲ। ਕੀ ਲੈ ਕੇ ਆਏ ਪ੍ਰਕਾਸ਼?
ਅੱਜ ਅਸੀਂ ਲੈ ਕੇ ਆਏ ਕਟਹਲ ਤੇ ਸੋਇਆ ਚਾਪ।
ਪਿਛਲੀ ਵਾਰ ਭੁੱਖ ਲੱਗ ਗਈ ਸਾਨੂੰ ਵੀ, ਬੈਠੇ ਰਹੇ ਏਦਾਂ ਹੀ। ਇਹ ਕਟਹਲ ਕਹਿੰਦੇ, ਜੈਕ ਫਰੂਟ ਸ਼ਾਇਦ, ਫਰੂਟ ਕੋਈ, ਤੇ ਸੋਇਆ ਚਾਂਪ ਲਿਆਏ ਨਾਲ ਅਸੀਂ ਬਣਾ ਕੇ। ਬਾਅਦ ਚ ਵਿਖਾਉਂਦੇ ਤੁਹਾਨੂੰ, ਇੰਨੀ ਕਾਹਲੀ ਵੀ ਨਹੀਂ ਹੈਗੀ। ਥੱਲੇ ਜਾ ਕੇ ਦੇਖ ਕੇ ਆਨੇ ਰੀਵਰ ਦੇ ਕੋਲ। ਇੱਥੋਂ ਜ਼ਿਆਦਾ ਤੇਜ਼ ਆ ਪਾਣੀ ਇੱਥੋਂ ਤੋਂ, ਪਰ ਟੱਪਣ ਨੂੰ ਹੈ ਨਹੀਂ ਕੋਈ, ਕਿਉਂਕਿ ਉੱਥੇ ਤਾਂ ਬੂਟਾ ਸੀਗਾ, ਉੱਥੇ ਤਾਂ ਡੂੰਘਾ ਲੱਗਦਾ, ਉਹ ਮੋੜ ਤੇ ਜ਼ਿਆਦਾ ਡੂੰਘਾ ਲੱਗਦਾ। ਪੱਥਰ ਪੱਥਰ ਹੈਗੇ ਨੇ, ਜੇ ਕੋਈ ਪਾਰ ਕਰਨਾ ਚਾਹੁੰਦਾ ਪੱਥਰਾਂ ਤੋਂ ਕਰ ਸਕਦਾ, ਪਰ ਪਾਣੀ ਤੇਜ਼ ਹੈ, ਜੇ ਵਿੱਚ ਚੱਲ ਗਿਆ ਫਿਰ ਤੈਰਨਾ ਆਉਂਦਾ ਨਹੀਂ ਹੈਗਾ। ਟਰੈਕ ਜਿਹਾ ਬਣਿਆ ਵਾ, ਥੋੜ੍ਹਾ ਜਿਹਾ ਗਾਂਹ ਜਾ ਕੇ ਆਈਏ ਰੀਵਰ ਦੇ ਨਾਲ ਨਾਲ। ਕੰਡੇ ਜਿਹੇ ਵਾਲੇ ਛੋਟੇ ਛੋਟੇ ਬੂਟੇ ਕਾਫੀ ਆ ਇੱਥੇ। ਹਾਂ, ਨਹੀਂ ਕੋਈ ਟਰੈਕ ਹੈਗਾ। ਆਹ ਪਰਲੀ ਸਾਈਡ ਦਾ ਟਰੈਕ ਇੱਧਰੋਂ ਬੈਕ। ਇੱਧਰ ਵੀ ਕੰਡੇ ਹੀ ਨੇ। ਇੱਧਰੋਂ ਜਾਂਦੇ ਆ। ਅੱਜ ਮੈਂ ਆਪਣਾ ਚਾਕੂ ਵੀ ਨਹੀਂ ਲੈ ਕੇ ਆਇਆ, ਨਹੀਂ ਤਾਂ ਉਹ ਵੀ ਆਪਣੀ ਸੇਫਟੀ ਹੀ ਹੁੰਦੀ ਨਾਲ ਬੰਦੇ ਨੂੰ। ਬਾਹਲੇ ਕੰਡੇ ਵਾਲੇ ਬੂਟੇ। ਲਓ ਜੀ, ਥੋੜ੍ਹਾ ਜਿਹਾ ਅੱਗੇ ਆ ਗਿਆ ਮੈਂ। ਇੱਥੋਂ ਪਾਣੀ ਦਾ ਵਹਾਅ ਐਵੇਂ ਜੇ ਕੁਛ। ਪਰਲੀ ਸਾਈਡ ਤੋਂ ਸਾਰੇ ਜੰਗਲ ਹੈ। ਹੈਗਾ ਤਾਂ ਹੈ ਰਾਹ ਨਾਲ ਨਾਲ ਜਾਣ ਨੂੰ ਉੱਥੇ ਤੱਕ, ਪਰ ਅੱਜ ਮੈਂ ਨਾ ਲੈ ਕੇ ਨਹੀਂ ਆਇਆ ਆਪਣਾ ਕੋਈ ਸੇਫਟੀ ਲਈ ਕੋਈ ਚੀਜ਼ ਹੀ ਨਹੀਂ ਲੈ ਕੇ ਆਇਆ ਨਾਲ। ਆਹ ਕੀ ਆਈਟਮ ਜੀ ਹੈ?
ਖਾਣ ਦਾ ਸਮਾਂ ਹੋ ਗਿਆ, ਉਧਰ ਰਨਿੰਗ ਚੱਲ ਰਹੀ ਹਲੇ। ਜੇ ਤੁਹਾਨੂੰ ਦੇਖਦੇ ਹੁਣ, ਪਤਾ ਨਹੀਂ ਕਿਹੜੀ ਗੇਮ ਖੇਲ ਰਹੇ ਹੋ ਇੱਧਰ। ਸੋਇਆ ਚਾਂਪ ਤੇ ਜੈਕ ਫਰੂਟ ਕਿੱਦਾਂ ਲੱਗਿਆ? ਪਹਿਲੀ ਵਾਰ ਖਾਧਾ?
ਮੈਨੂੰ ਵਧੀਆ ਲੱਗਿਆ।
ਹੋਰ ਤਰ੍ਹਾਂ ਦਾ ਨਾ ਟੇਸਟ ਮਿਲਿਆ, ਖੱਟਾ ਜਿਹਾ। ਅੱਜ ਵੀ ਕੋਈ ਹੈ ਨਹੀਂ ਇੱਥੇ, ਖਾਲੀ ਪੂਰੀਆਂ ਸਪੋਰਟ ਸਾਰੇ। ਲਓ ਬਈ, ਨਜ਼ਾਰਾ ਇੱਥੇ ਖਾਣ ਦਾ, ਨਦੀ ਦੇ ਕੰਢੇ ਟੇਬਲ ਤੇ ਬਹਿ ਕੇ ਇਕੱਲੇ ਸੋਇਆ ਚਾਂਪ। ਸਵਾਦ ਬਣੀ। ਮੈਂ ਸਰਚ ਕੀਤਾ ਕਾਫੀ। ਪਹਿਲਾਂ ਮੈਂ ਸੋਚਿਆ ਸੀ ਵੀਡੀਓ ਲਈ ਲੈਵਾਂ ਉਹ DJI ਦਾ Osmo Pocket 3। ਫਿਰ ਮੈਂ ਦੇਖਿਆ ਉਹਦੀ ਜਿਹੜੀ ਸਕਰੀਨ ਐ ਕਰਨੀ ਪੈਂਦੀ ਨਾ, ਉਹ ਸਿੱਧੀ ਜਿਹੀ ਇੱਧਰ ਉੱਧਰ ਕਰਨੀ ਪੈਂਦੀ। ਉਹ ਮੈਂ ਸੁਣਿਆ ਖਰਾਬ ਹੋ ਜਾਂਦੀ ਬਾਹਲੀ, ਬਾਹਲਾ ਟਾਈਮ ਐ ਕਰ ਕਰਕੇ। ਮੈਂ ਵੀ ਸੋਚਿਆ, ਬਾਕੀ ਮੈਨੂੰ ਪਤਾ ਨਹੀਂ, ਮੈਂ ਐਵੇਂ ਹੀ ਚਲੋ ਕਵਾਂ। ਤੇ ਉਹਦੀ ਜਗ੍ਹਾ ਮੈਂ ਸੋਚਿਆ ਇੱਕ ਉਹ GoPro ਹੁੰਦਾ ਜਿੱਦਾਂ, ਇੱਕ DJI ਦਾ Osmo Action Pro ਹੁੰਦਾ 5 Pro, ਉਹਦੇ ਬਾਰੇ ਮੈਂ ਸਰਚ ਕੀਤਾ, ਉਹ ਸੋਚ ਰਿਹਾ ਹੁਣ ਮੈਂ ਵੀਡੀਓ ਲਈ, ਕਿਉਂਕਿ ਜ਼ਿਆਦਾਤਰ ਸੋਲੋ ਟਰੈਵਲਿੰਗ ਕਰਨੀ ਆ, ਤੇ ਉਹ ਚੀਜ਼ ਵਧੀਆ ਲੱਗੀ ਮੈਨੂੰ ਵੀਡੀਓ ਬਣਾਉਣ ਨੂੰ, ਵਲੋਗਿੰਗ ਲਈ। ਤੇ ਉਹ ਹੁਣ ਦੇਖੋ ਕਿੱਦਣ ਟਾਈਮ ਲੱਗਦਾ ਤੇ ਬੈਸਟ ਬਾਏ ਤੋਂ ਜਾ ਕੇ ਲੈ ਕੇ ਆਉਂਦੇ ਆ ਉਹ। ਤੇ ਇੱਕ ਨਾਲ DJI ਦਾ ਮਾਈਕ ਲੈਣਾ, ਕਿਉਂਕਿ ਆਵਾਜ਼ ਦੀ ਥੋੜ੍ਹੀ ਜਿਹੀ ਪ੍ਰੋਬਲਮ ਹੁੰਦੀ। ਮਾਈਕ ਲੈਣਾ ਤੇ ਉਹ ਵੀਡੀਓ ਬਣਾਉਣ ਨੂੰ ਲੈਣਾ। ਆਹ ਦੋ ਤਿੰਨ ਚੀਜ਼ਾਂ ਲੈਣੀਆਂ, ਫਿਰ ਆਪਾਂ ਰੈਡੀ ਆ। ਫਿਰ ਦੇਖੋ ਕਿੱਥੇ ਦਾ ਕਰਦੇ ਆ ਟ੍ਰਿਪ।
ਮੈਂ ਬੁਲਾ ਕੇ ਲੈ ਕੇ ਆਇਆ ਸੀ ਪਾਪਾ ਨੂੰ।
ਅੱਛਾ, ਟ੍ਰੇਨਰ ਨੂੰ। ਉਹ ਅੱਛਾ, ਆਹੋ, ਵਧੀਆ ਮੁੰਡਾ ਤਾਂ। ਕਿੱਦਾਂ ਮਾਰੀ ਛਾਲ ਪ੍ਰਕਾਸ਼?
ਇਹ ਵੀ ਮੇਰਾ ਆ ਜਾ।
ਇੱਕ ਵਾਰ ਮਾਰੀ, ਕਰੀਂ, ਕਰੀਂ ਪ੍ਰਕਾਸ਼, ਇੱਕ ਵਾਰ ਕਰੀਂ।
ਜਵਾਕ ਜਿਹਾ ਲਾ।
ਨਹੀਂ, ਨਹੀਂ, ਨਹੀਂ ਲੱਗਦਾ, ਮੈਂ ਕੱਟ ਦੂੰਗਾ ਉਹ ਸੀਨ।
ਨਹੀਂ, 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 ਫਿਰ ਕਾਹਨੂੰ ਬਣਾਉਣਾ?
ਅੱਛਾ, ਫਿਰ ਚੱਲ ਕਰਦੇ ਫਿਰ, ਕਰਦੇ, ਕਰਦੇ, ਕਰਦੇ ਫਿਰ।
ਨਹੀਂ, ਨਹੀਂ, ਨਹੀਂ।
ਉਹ ਕਰਦੇ ਯਾਰ, ਇੰਨੇ ਹੀ ਵੀ ਨਹੀਂ। ਇੱਥੇ ਕਰ ਲਾ, ਚੱਲ ਉੱਤੇ ਕਰ ਦੇ, ਲੈ ਮੈਂ ਇੱਧਰ ਕਰ।
ਮੈਂ ਕਰਦਾ ਰਹਿੰਦਾ ਹੁੰਦਾ ਸੀ ਪ੍ਰੈਕਟਿਸ। ਚਲੋ, ਇੱਥੇ ਨਹੀਂ ਬਣਾ।
ਜੈਕ ਫਰੂਟ ਖਾਣ ਲੱਗਿਆ, ਮਸਾਂ ਬੁਲਾਇਆ ਭਰਾਵਾ ਇਹਨੂੰ। ਖੇਡ ਖੇਡ ਕੇ ਇਹ ਹੁਣ ਕੀ ਕਰੇ ਬੰਦਾ, ਥੱਕ ਗਿਆ। ਹੁਣ ਫੂਡ ਖਾਣ ਦਾ ਕਹਿੰਦਾ ਟਾਈਮ ਹੋ ਗਿਆ। ਤੇ ਪਹਿਲੀ ਵਾਰੀ ਖਾਧਾ ਅੱਜ ਮੈਂ। ਇਹ ਮੁੰਡਾ, ਇਹ ਸ਼ੈਫ ਜਿਹਨੇ ਬਣਾਈ ਐਟਮਾਂ ਜੈਕ ਫਰੂਟ। ਲੱਗਦਾ ਐ ਜਿੱਦਾਂ ਨੋਨ ਵੈਜ ਹੁੰਦਾ, ਪਰ ਹੈ ਦੂਜਾ ਕਟਹਲ ਹੈ ਨਾ?
ਕਟਹਲ।
ਕਟਹਲ।
ਲੈ ਬਈ ਪ੍ਰਕਾਸ਼, ਤੈਂ ਕਿੱਥੋਂ ਸਿੱਖਿਆ ਜੀ?
ਮੈਨੂੰ ਇੱਕ ਰੂਮਮੇਟ ਨੇ ਸਿਖਾਇਆ ਸੀ, ਮੇਰੇ ਨਾਲ ਰਿਹਾ ਸੀ ਮਹੀਨਾ।
ਹੂੰ, ਵਧੀਆ ਸਨੈਕ, ਮਤਲਬ ਕੋਈ ਮਾੜੀ ਚੀਜ਼ ਨਹੀਂ।
ਨਵਾਂ ਜੀ ਚੀਜ਼, ਮਤਲਬ ਜੋ ਕੁਝ ਤੁਸੀਂ
ਕੋਈ ਕਹਿ ਨਹੀਂ ਨਾ ਸਕਦਾ। ਦੇਖੋ, ਐਨ ਪੂਰਾ ਜਿੱਦਾਂ ਚਿਕਨ ਹੁੰਦਾ, ਪੂਰਾ ਚਿਕਨ ਵਾਲਾ ਹਿਸਾਬ ਹੈ। ਕਿ ਇਹ ਉਹ ਫਰੂਟ ਹੈ, ਜੈਕ ਫਰੂਟ। ਸਵਾਦ ਵੀ ਉਦਾਂ ਹੀ ਹੈ, ਜਿੱਦਾਂ ਮਾਸ ਖਾਂਦੇ ਹੁੰਦੇ ਉਸ ਹਿਸਾਬ ਦਾ ਸਵਾਦ ਹੈ ਇਹਦਾ, ਉਹ ਚਿਕਨ ਵਾਲਾ। ਉਧਰ ਨੂੰ ਘੁੰਮ ਕੇ ਆਉਂਦੇ ਆਪਾਂ।
ਚਲੋ ਠੀਕ ਆ।
ਕੀ ਖਾ ਰਹੀ ਆ ਮੀਕ? ਅਮੀਕੋ, ਅਮੀਕੋ, ਕੀ ਖਾ ਰਹੀ ਆ?
ਫਰੂਟ।
ਕਿਹੜਾ? ਕੀ ਇਹ?
ਇਹ ਪੈਪਰ ਆ।
ਓਕੇ।
ਇਹ ਸਾਰਾ ਕੁਛ ਆ ਵਿੱਚ।
ਇਹ ਸਾਰਾ ਕੁਝ ਵਿੱਚ? ਸੋਇਆ ਚਾਪ ਤੇ ਪੈਪਰ ਤੇ ਸਾਰਾ ਕੁਝ?
ਹਾਂ।
ਇਹ ਸਾਰਾ ਕੁਝ ਕਿਹਨਾਂ ਨੇ ਬਣਾਇਆ?
ਮੈਂ।
ਤੁਸੀਂ ਬਣਾਇਆ ਸਾਰਾ ਕੁਝ? ਉਹ ਕ੍ਰੈਡਿਟ ਆ ਸ਼ਾਪ। ਵਧੀਆ ਬਣਾਇਆ, ਸਵਾਦ ਬਣਾਇਆ। Rubal ਵਰਸਿਸ ਵਾਈਲਡ ਸੁਣਿਆ ਨਾ ਤੁਸੀਂ, ਮੈਨ ਵਰਸਿਸ ਵਾਈਲਡ? ਉਹ ਦੇਖੋ, ਰੋਬੀ ਵਰਸਿਸ ਵਾਈਲਡ। ਰਾਹ ਦੇਖ ਕੇ ਆਨੇ, ਮਾੜਾ ਜਿਹਾ ਘੁੰਮ ਕੇ ਆਨੇ। ਖਾ ਲਿਆ ਹੁਣ, ਢਿੱਡ ਵੀ ਭਰ ਗਿਆ ਖਾ ਕੇ ਸੋਇਆ ਚਾਪ। ਸਾਰੇ ਹੁਣ ਘਰੇ ਵੀ ਗੱਲ ਕਰ ਲਈ ਇੱਥੇ ਬਹਿ ਕੇ। ਹੁਣ ਮਾੜਾ ਜਿਹਾ ਤੁਰ ਫਿਰ ਲਈਏ ਤੇ ਸ਼ਾਮ ਨੂੰ ਜਿਮ ਜਾਣ ਦਾ ਟਾਈਮ ਹੋ ਜਾਣਾ। ਥੋੜ੍ਹਾ ਖਾਧਾ ਪੀਤਾ ਥੱਲੇ ਹੋ ਜਾਊਗਾ ਇੱਦਾਂ। ਇਸ ਕਰਕੇ ਮੈਂ ਸੋਚਿਆ ਉਹ ਮੈਂ DJI ਦਾ ਮਾਈਕ ਲੈਣਾ ਹੁਣ ਦੂਰ ਹੈ, ਜਿੱਦਾਂ ਆਵਾਜ਼ ਨੂੰ, ਕੁਆਲਿਟੀ ਨੂੰ ਫਰਕ ਪੈਂਦਾ ਕਾਫੀ। ਫਿਰ ਇਹ ਚੀਜ਼ਾਂ ਲੈ ਲੈਣੀਆਂ ਹੁਣ। 23 ਨੰਬਰ ਸਪੋਟ ਕਿੰਨਾ ਸੋਹਣਾ, ਦੋ ਬੂਟੇ, ਭਾਵੇਂ ਗੱਭੇ ਉਹ ਲਾਇਆ ਹੋਵੇ ਜਿਹੜਾ ਰੱਸੀ ਬੰਨ੍ਹ ਕੇ, ਉੱਧਰੋਂ ਰੱਸੀ ਬੰਨ੍ਹ ਕੇ ਇੱਥੇ ਲਟਕਦਾ ਹੁੰਦਾ ਗੱਭੇ ਪੈਰ ਨੂੰ ਪੂਰਾ। ਉਹ ਵੀ ਚੀਜ਼ਾਂ ਇੱਥੇ ਕਰਦੇ ਨੇ ਗੋਰੇ, ਜਿੱਦਾਂ ਉਹ ਦੋ ਬੂਟਿਆਂ 'ਚ ਜਗ੍ਹਾ ਹੈਗੀ। ਹਰੇਕ ਜਿੱਥੇ ਵੀ ਨੰਬਰ ਹੈਗਾ, ਉੱਥੇ ਇੱਕ ਟੇਬਲ ਵੀ ਹੈਗਾ ਤੇ ਬਹਿ ਕੇ ਬਾਰਬੀਕਿਊ ਕਰਨ ਨੂੰ ਕਾਈਂਡ ਆਫ ਹੀ ਬਣਾਇਆ ਵਾ। ਨਾਲੋਂ ਨਾਲੋਂ ਨਹਿਰ ਲੰਘਦੀ ਹੈ, ਵਾਸ਼ਰੂਮ ਵੀ ਹੈਗੇ ਆ, ਵਾਸ਼ਰੂਮ ਯੂਜ਼ ਕਰਨੇ ਕਿਸੇ ਨੇ। ਇੱਥੇ ਕਰਦੇ ਪ੍ਰਕਾਸ਼। ਥੱਲੇ ਜਾ ਕੇ ਆਉਂਦੇ ਰਿਵਰ ਦੇ ਕੰਢੇ। ਇੱਥੋਂ ਵੀ ਮਾੜਾ ਜਿਹਾ ਲੱਗਦਾ ਥੱਲੇ ਨੂੰ ਰਸਤਾ। ਆਹ ਲੋਕਾਂ ਦੇ ਕੰਮ ਇੱਥੇ ਜਿਹੜੇ ਕੈਂਪਿੰਗ ਕਰਦੇ। Beer the can, flavour raspberry flavour lemonade, beer the can. ਇਹਨੂੰ ਜਾਂਦੇ ਹੋਏ ਸੁੱਟਦੇ ਆ ਵਾਪਸ, ਇੱਥੇ ਰੱਖ ਦਈਏ। ਚੱਲੀਏ ਥੱਲੇ। ਧਿਆਨ ਨਾਲ, ਇੱਥੋਂ ਥੋੜ੍ਹਾ ਹੋ ਜਾਊ।
ਕਿੰਨਾ ਸੋਹਣਾ ਲੱਗਦਾ, ਡੇਂਜਰਸ ਜਿਹਾ ਜੰਗਲ ਜਿਹਾ। ਚਲੋ ਡੇਂਜਰਸ ਨਹੀਂ, ਅਜੀਬ ਜਿਹਾ। ਇੱਥੋਂ ਪਾਣੀ ਚੱਲਦਾ, ਬੂਟੇ ਡਿੱਗੇ ਉਹ, ਤਿੰਨ ਚਾਰ ਬੂਟੇ ਡਿੱਗੇ ਉਹ। ਇੱਧਰਲੀ ਸਾਈਡ ਪੂਰਾ ਜੰਗਲ ਹੈ, ਗੱਭੇ ਨਹਿਰ ਹੈ। ਬੰਦਾ ਤੈਰ ਤਾਂ ਸਕਦਾ ਇਹ 'ਚ, ਪਰ ਪੱਥਰ ਨੇ ਤਿੱਖੇ ਜਿਹੇ ਨਾ, ਪਤਲੇ ਜਿਹੇ ਕੱਟੇ ਹੋ ਜੇ ਪੱਥਰ ਨੇ। ਕੰਡੇ ਦਾ ਬੂਟਾ ਹੋਇਆ, ਧਿਆਨ ਨਾਲ। ਉੱਥੋਂ ਚੜ੍ਹਦੇ ਉੱਤੇ। ਆਹ ਵੀ ਕੰਡੇ ਦਾ ਬੂਟਾ। ਪਾਣੀ ਉੱਪਰ ਤੱਕ ਹੋਣਾ ਫਿਰ, ਕੋਈ ਇੱਕ ਟਾਈਮ ਹੋਣਾ ਮੈਨੂੰ ਲੱਗਦਾ ਇੱਥੇ ਤੱਕ ਹੋਣਾ ਪਾਣੀ। ਬਾਕੀ ਪਤਾ ਨਹੀਂ, ਲੱਗਦਾ ਤਾਂ ਵੀ ਕੱਟਿਆ ਜਿਹਾ ਸਾਰਾ ਆਹ ਇੰਨਾ ਕੁ ਏਰੀਆ ਅਜੀਬ ਜਿਹਾ ਹੀ। ਉਧਰੋਂ ਹੀ ਜਾਣਾ ਪੈਣਾ, ਜਾਲੀ ਆ ਉੱਪਰ, ਬੰਦ ਹੈ ਇੱਧਰੋਂ ਰਸਤਾ ਸਾਰਾ, ਉਧਰੋਂ ਜਾਣਾ ਪੈਣਾ। ਆਹ ਹਾਈਵੇ, ਨਾਲੇ ਹਾਈਵੇ ਲੰਘਦਾ। ਇੱਥੋਂ ਆਂਦੇ ਆਂਦੇ ਹੀ ਲੇਕ ਦਿਖੀ ਇੱਕ ਹੋਰ ਲੇਕ। ਚਲੋ ਅਸੀਂ ਲੇਕ ਕਹਿਣਾ, ਤੁਸੀਂ ਟੋਬਾ ਕਹਿ ਲਓ, ਪਰ ਨਾਲੇ ਗੱਡੀ ਘੁਮਾ ਲਈ ਅਸੀਂ, ਨਾਲੇ ਜਮਾਂ ਹੀ ਨਾਲੇ ਹੀ। ਆਹ ਹਾਈਵੇ ਉੱਪਰੋਂ ਗੱਡੀਆਂ ਲੰਘਦੀਆਂ। ਮੌਸਮ ਪੂਰਾ ਵਧੀਆ ਹੋਇਆ ਵਾ। ਉਹ ਮੀਂਹ ਪੈ ਰਿਹਾ ਕਿਸੇ ਪਾਸੇ, ਇੱਧਰਲੀ ਸਾਈਡ ਬੱਦਲ ਹੈ ਨਹੀਂ, ਇੱਧਰਲੀ ਸਾਈਡ ਪੂਰਾ ਮੀਂਹ ਪੈ ਰਿਹਾ ਜਿੱਧਰੋਂ ਆਏ ਆ। ਆਹ ਨਾਲ ਲੇਕ ਹੈ, ਉਹ ਪਿੱਛੇ ਕੋਈ ਗੈਸ ਪਲਾਂਟ ਆ, ਉਹ ਪਿੱਛੇ ਇਹ ਲੇਕ। ਇੱਧਰ ਬਹਿ ਕੇ ਇਹਨੂੰ ਤਾਂ ਤੁਹਾਨੂੰ ਪਛਾਣਨ ਦੀ ਲੋੜ ਨਹੀਂ। ਵਾਪਸੀ ਦਾ ਸਫ਼ਰ, ਘਰ ਨੂੰ ਚੱਲੇ ਵਾਪਸ ਹੁਣ। ਬਸ ਆਖਰੀ ਸਪੋਟ ਤੇ ਵੀਡੀਓ ਦੀ ਸਮਾਪਤੀ ਵੀ ਅਸੀਂ ਇੱਥੇ ਕਰਦੇ।